ਅੱਠ ਅਕਤੂਬਰ ਨੂੰ ਪੰਜਾਬੀ ਗਾਇਕ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਜੱਦੀ ਪਿੰਡ ਪੌਣਾ ਵਿਖੇ ਅੰਤਿਮ ਅਰਦਾਸ ਦਾ ਸਮਾਗਮ ਕਰਵਾਇਆ ਗਿਆ। ਇਸ ਮੌਕੇ ਰਾਜਵੀਰ ਜਵੰਦਾ ਦੇ ਪ੍ਰਸ਼ੰਸਕਾਂ ਸਮੇਤ ਪੰਜਾਬੀ ਗਾਇਕ ਤੇ ਸਿਆਸਤਦਾਨਾਂ ਨੇ ਸ਼ਿਰਕਤ ਕੀਤੀ। ਅੱਜ ਹਰ ਇੱਕ ਨੇ ਨਮ ਅੱਖਾਂ ਦੇ ਨਾਲ ਰਾਜਵੀਰ ਜਵੰਦਾ ਲਈ ਅੰਤਿਮ ਅਰਦਾਸ ਕੀਤੀ ਅਤੇ ਆਪਣੇ ਆਪਣੇ ਵਿਚਾਰ ਵੀ ਸਭ ਦੇ ਨਾਲ ਸਾਂਝੇ ਕੀਤੇ। ਇਸ ਦੌਰਾਨ ਰਾਜਵੀਰ ਜਵੰਦਾ ਦੀ ਧੀ ਅਮਾਨਤ ਕੌਰ ਨੇ ਕਿਹਾ ਕਿ ਮੇਰੇ ਪਿਤਾ ਸਭ ਤੋਂ ਪਿਆਰੇ ਪਿਤਾ ਸਨ। ਉਹ ਹਮੇਸ਼ਾ ਕਹਿੰਦੇ ਸੀ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਪਰ ਉਹ ਆਪ ਹੀ ਮੈਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ। ਇਸ ਦੇ ਨਾਲ ਹੀ ਰਾਜਵੀਰ ਜਵੰਦਾ ਦੀ ਧੀ ਨੇ ਕਿਹਾ ਕਿ ਜੋ ਹਾਦਸਾ ਮੇਰੇ ਪਿਤਾ ਨਾਲ ਵਾਪਰਿਆ, ਉਹ ਕਿਸੇ ਦੇ ਪਿਤਾ ਨਾਲ ਨਾ ਹੋਵੇ ਅਤੇ ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਇਸ ਤੋਂ ਇਲਾਵਾ ਰਾਜ ਸਭਾ ਮੈਂਬਰ ਬਿਕਰਮ ਸਾਹਨੀ ਨੇ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਕਿਹਾ ਕਿ ਜਵੰਦਾ ਦੀ ਪਤਨੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਸਰਕਾਰ ਚੁੱਕੇਗੀ। ਉਹ ਇਸ ਮਾਮਲੇ ਸੰਬੰਧੀ ਜਲਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੁਲਾਕਾਤ ਕਰਨਗੇ ਅਤੇ ਜੇਕਰ ਪੰਜਾਬ ਸਰਕਾਰ ਨੌਕਰੀ ਨਹੀਂ ਦੇ ਪਾਉਂਦੀ ਤਾਂ ਮੈਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ 'ਚ ਰਾਜਵੀਰ ਜਵੰਦਾ ਦੀ ਪਤਨੀ ਨੂੰ ਨੌਕਰੀ ਦੇਵਾਂਗਾ।
ਤਿੰਨ ਗੱਲਾਂ ਕਰਨੀਆਂ ਕਿਉਂਕਿ ਸਮਾਂ ਬਹੁਤ ਹੋ ਗਿਆ। ਕਿ ਇੱਕ ਤਾਂ ਆਪਾਂ ਜਿਹੜੇ ਉਹਨਾਂ ਦੇ ਰਾਜਵੀਰ ਜਵੰਦਾ ਜੀ ਦੇ ਘਰੋਂ ਹੈ, ਖੁੱਡੀਆਂ ਸਾਹਿਬ, ਆਪਾਂ ਮੈਂ ਕਿਹਾ ਸਾਢੇ ਤਿੰਨ ਵਜੇ ਸੀਐਮ ਸਾਹਿਬ ਕੋਲ ਤੁਸੀਂ ਵੀ ਪਹੁੰਚੋਗੇ। ਆਪਾਂ ਚੱਲ ਉੱਥੇ ਸਾਡੀ ਅੱਜ ਕੋਈ ਗੈਟ ਟੂਗੇਦਰ ਹੈ। ਆਪਾਂ ਇਹ ਬੀਬੀ ਦੀ ਸਰਕਾਰੀ ਨੌਕਰੀ ਇਹ ਦੋ ਤਿੰਨ ਦਿਨਾਂ 'ਚ ਹੀ ਲੱਗਣੀ ਚਾਹੀਦੀ ਹੈ। ਇਹ ਪੁਰਜ਼ੋਰ ਅਪੀਲ ਕਰੀਏ, ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਲੇਕਿਨ ਹਰ ਕੰਮ ਦਾ ਪਲਾਨ ਵੀ ਹੁੰਦਾ। ਨਹੀਂ ਤੇ ਅਸੀਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ, ਸਨ ਫਾਊਂਡੇਸ਼ਨ ਵੱਲੋਂ ਸਾਡੇ ਛੇ ਵਰਲਡ ਸਕਿੱਲ ਸੈਂਟਰ ਹੈ, ਨੇੜੇ ਦਾ ਲੁਧਿਆਣੇ ਹੁਣੇ ਪੱਚੀ ਏਕੜ 'ਚ ਖੋਲ੍ਹਿਆ, ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਫ੍ਰੀ ਸਕਿਲਿੰਗ ਕਰਾ ਕੇ ਅਸੀਂ ਐਤਕੀ ਦਸ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ ਲਵਾ ਰਹੇ ਹਾਂ। ਡਰੱਗ ਰੀਹੈਬ ਸੈਂਟਰ ਹੈ। ਜੇ ਸਰਕਾਰ ਦੇ ਵੱਲੋਂ ਕੋਈ ਮਜਬੂਰੀ ਹੋ ਗਈ ਤੇ ਅਸੀਂ ਆਪਣੀ ਭੈਣ ਨੂੰ ਨੌਕਰੀ ਜਲਦੀ ਦੋ ਚਾਰ ਦਿਨਾਂ 'ਚ ਹੀ ਦੇਵਾਂਗੇ। ਪਹਿਲੀ ਸਰਕਾਰ ਨੂੰ ਕੋਸ਼ਿਸ਼ ਕਰਾਂਗੇ। ਦੂਜੀ ਗੱਲ ਕਿ ਜਿਹੜੇ ਬੱਚੇ ਹੈ, ਕਿਉਂਕਿ ਮੈਂ ਹੁਣੇ ਗੱਲ ਕਰ ਰਿਹਾ ਸੀ ਐਮਈ ਵੀ, ਸੈਂਕੜੇ ਪੰਜਾਬ ਦੇ ਬੱਚਿਆਂ ਨੂੰ ਅਸੀਂ ਡਾਕਟਰ, ਇੰਜੀਨੀਅਰ, ਪਿੱਛੇ ਆਂਗਨਵਾੜੀ ਬਰਨਾਲਾ ਦੀ ਭੈਣ ਸੀ, ਉਹਦੀ ਬੇਟੀ ਨੂੰ ਪਾਇਲਟ। ਅਸੀਂ ਪੰਜਾਬ ਦੇ ਵਿੱਚ ਨਾਅਰਾ ਦਿੱਤਾ ਹੈ, ਜਿਹੜਾ ਵੀ ਕੋਈ ਗਰੀਬ ਬੱਚਾ ਹੈ ਜਿਹਨੂੰ ਐਡਮਿਸ਼ਨ ਮਿਲ ਗਈ ਡਾਕਟਰੀ, ਪਾਇਲਟ, ਉਹ ਪੈਸੇ ਪਿੱਛੋਂ ਪੈਸੇ ਬਾਝੋਂ ਨਹੀਂ ਉਹਨੂੰ ਰਹਿਣ ਦਿਆਂਗੇ। ਇਹ ਦੋ ਬੱਚਿਆਂ ਦੀ ਅਸੀਂ ਅਡਾਪਟ ਕਰਦੇ ਹਾਂ, ਗੁਰੂ ਮਹਾਰਾਜ ਦੀ ਹਜ਼ੂਰੀ ਚ ਅਰਦਾਸ ਕਰਦੇ ਹਾਂ, ਇਹ ਜੋ ਵੀ ਉਚੇਰੀ ਸਿੱਖਿਆ 'ਚ ਬਣਨਾ ਚਾਹਣਗੇ ਉਹਨਾਂ ਦਾ ਨਾਮ ਰੌਸ਼ਨ ਕਰਨਗੇ। ਤੇ ਆਖਰੀ ਗੱਲ, ਵਾਇਸ ਆਫ ਪੰਜਾਬ ਅਗਲੇ ਹਫਤੇ ਸ਼ੁਰੂ ਹੋ ਰਿਹਾ ਹੈ ਤੇ ਮੈਂ ਚਾਹਲੇ ਹਫਤੇ ਸ਼ੁਰੂ ਹੋ ਰਿਹਾ ਹੈ ਤੇ ਮੈਂ ਚਾਹਾਂਗਾ ਕਿ ਜਿਹੜਾ ਵਾਇਸ ਆਫ ਪੰਜਾਬ ਇਸ ਸਾਲ ਦਾ ਪਹਿਲਾ ਵਾਇਸ ਆਫ ਪੰਜਾਬ ਅਵਾਰਡ ਹੈ, ਉਹ ਅਸੀਂ ਮੈਂ ਆਪਣੇ ਵੱਲੋਂ ਢਾਈ ਲੱਖ ਰੁਪਏ ਦਾ ਜਿਹੜਾ ਸਭ ਤੋਂ ਵਧੀਆ ਪੰਜਾਬੀ ਨੌਜਵਾਨ ਗਾਇਕ ਵਾਇਸ ਆਫ ਪੰਜਾਬ ਬਣੇਗਾ, ਉਹ ਰਾਜਵੀਰ ਜਵੰਦਾ ਵਾਇਸ ਆਫ ਪੰਜਾਬ, ਢਾਈ ਲੱਖ ਰੁਪਏ ਦਾ ਇਨਾਮ ਦੇਵਾਂਗੇ। ਇੰਨੇ ਸ਼ਬਦ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਇਲਾਵਾ ਰਾਜਵੀਰ ਜਵੰਦਾ ਦੀ ਭੈਣ ਕਮਲਜੀਤ ਕੌਰ ਨੇ ਅੰਤਿਮ ਅਰਦਾਸ 'ਚ ਸਾਰੇ ਪ੍ਰਸ਼ੰਸਕਾਂ ਅਤੇ ਸਾਥੀ ਕਲਾਕਾਰਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੇਰਾ ਭਰਾ ਰਾਜਵੀਰ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਮੇਰੇ ਲਈ ਪਿਤਾ ਵਰਗਾ ਸੀ। ਮੇਰਾ ਸੁਪਨਾ ਸੀ ਕਿ ਮੇਰਾ ਭਰਾ ਪੁਲਿਸ ਅਫਸਰ ਬਣੇ, ਉਹ ਮੇਰੇ ਪਿਤਾ ਨਾਲੋਂ ਵੀ ਵਧੀਆ ਅਫਸਰ ਅਤੇ ਇੱਕ ਵਧੀਆ ਗਾਇਕ ਬਣੇ। ਮੇਰੀ ਮਾਂ ਨੇ ਹਮੇਸ਼ਾ ਮੇਰੇ ਭਰਾ ਨੂੰ ਸ਼ੇਰ ਵਾਂਗ ਪਾਲਿਆ। ਉਸ ਦਾ ਮੇਰੀ ਮਾਂ ਨਾਲ ਖਾਸ ਪਿਆਰ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਮੇਰਾ ਪਿਆਰਾ ਤੇ ਮੇਰਾ ਵੱਡਾ ਵੀਰ ਰਾਜਵੀਰ ਸਿੰਘ ਜਵੰਦਾ ਮੇਰੇ ਫਾਦਰ ਤੋਂ ਬਾਅਦ ਮੇਰੇ ਲਈ ਪਿਤਾ, ਮੇਰੀ ਸਾਰੀ ਦੁਨੀਆ, ਅੱਜ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹ ਹਮੇਸ਼ਾ ਹੀ ਸਾਡੇ ਦਿਲਾਂ ਦੀ ਧੜਕਣ ਬਣ ਕੇ ਰਹਿਣਗੇ, ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਜ਼ਾ ਰਹਿਣਗੇ, ਜਿਉਂਦੇ ਰਹਿਣਗੇ। ਪਰਮਾਤਮਾ ਨੇ ਇੱਕ ਵਿਲੱਖਣ ਹੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ। ਇਹ ਪਰਿਵਾਰ ਦਾ ਸਭ ਤੋਂ ਵੱਡਾ ਤੇ ਹੋਣਹਾਰ ਬੱਚਾ ਸੀ ਵੀਰ ਜੀ। ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਅਲੱਗ ਹੀ ਚਮਕਦਾ ਨਜ਼ਰ ਆਉਂਦਾ ਹੈ, ਇਹ ਉਹ ਸ਼ਖਸੀਅਤ ਸਨ। ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਨੂੰ ਇੰਨੀ ਤਾਕਤ ਬਖਸ਼ਣ ਕਿ ਅਸੀਂ ਉਹਨਾਂ ਨੂੰ ਪ੍ਰੇਰਨਾ ਮੰਨ ਕੇ ਉਹਨਾਂ ਦੇ ਸਾਰੇ ਸੁਪਨੇ ਸੱਚ ਕਰ ਸਕੀਏ।
ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ 'ਚ ਸਾਥੀ ਗਾਇਕਾਂ ਵੱਲੋਂ ਵੀ ਖੁਦ ਸੇਵਾ ਨਿਭਾਈ ਗਈ। ਰਾਜਵੀਰ ਜਵੰਦਾ ਦੇ ਐਕਸੀਡੈਂਟ ਵਾਲੇ ਦਿਨ ਤੋਂ ਹੀ ਪਰਿਵਾਰ ਦੇ ਨਾਲ ਖੜੇ ਕੰਵਰ ਗਰੇਵਾਲ ਤੇ ਕੁਲਵਿੰਦਰ ਵੇਲਾ ਦੇ ਵੱਲੋਂ ਖੁਦ ਪੰਡਾਲ 'ਚ ਦਰੀਆਂ ਵਿਛਾਈਆਂ ਗਈਆਂ ਅਤੇ ਰੇਸ਼ਮ ਸਿੰਘ ਅਨਮੋਲ ਜੋੜੇ ਅਤੇ ਪਾਣੀ ਦੀ ਸੇਵਾ ਕਰਦੇ ਨਜ਼ਰ ਆਏ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਰੇਸ਼ਮ ਸਿੰਘ ਅਨਮੋਲ ਨੇ ਕਿਹਾ ਕਿ ਉਹ ਪੰਡਾਲ 'ਚ ਜਦ ਵੀ ਰਾਜਵੀਰ ਜਵੰਦਾ ਦੀ ਤਸਵੀਰ ਦੇਖਦੇ ਨੇ, ਦਿਲ ਭਰ ਆਉਂਦਾ ਹੈ ਤੇ ਦਿਲ ਟੁੱਟ ਜਾਂਦਾ ਹੈ। ਉਹ ਪਹਿਲੀ ਵਾਰ ਰਾਜਵੀਰ ਜਵੰਦਾ ਦੇ ਪਿਤਾ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਲਈ ਪਿੰਡ ਪੌਣਾ ਆਏ ਸਨ, ਪਰ ਨਹੀਂ ਪਤਾ ਸੀ ਕਿ ਦੂਸਰੀ ਵਾਰ ਕਿਸਮਤ ਇਸ ਤਰ੍ਹਾਂ ਬੁਲਾਵੇਗੀ।
ਹਾਂਜੀ, ਮਨ ਬੜਾ ਉਦਾਸ ਹੈ, ਸਮਝ ਨਹੀਂ ਆਉਂਦਾ ਕਿ ਕਿੱਦਾਂ ਹੌਸਲਾ ਆਪਣੇ ਆਪ ਨੂੰ ਦਈਏ, ਕਿੱਦਾਂ ਬੱਚਿਆਂ ਨੂੰ ਦਈਏ, ਕਿੱਦਾਂ ਭੈਣ ਜੀ ਨੂੰ, ਕਿੱਦਾਂ ਮਾਤਾ ਜੀ ਨੂੰ ਹੌਸਲਾ ਦਈਏ।
ਸ਼ਾਮਲ ਹੋਣਾ ਹੂੰ ਹੂੰ
ਪਤਾ ਲੱਗਿਆ ਮੈਨੂੰ ਇਸੇ ਪਿੰਡ ਦੀ ਸਟੇਜ ਦੇ ਉੱਤੇ ਜਿੱਥੇ ਸੰਸਕਾਰ ਹੋਇਆ, ਉਹਨਾਂ ਨੇ ਪਹਿਲੀ ਵਾਰੀ ਪਰਫਾਰਮ ਕੀਤਾ ਸੀ।
ਹਾਂ
ਹੁਣ ਸੰਸਕਾਰ ਵੀ ਉੱਥੇ ਹੋਇਆ ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਆ।
ਹੂੰ
ਲਾਸਟ ਟਾਈਮ ਮੈਂ ਆਇਆ ਸੀ, ਅੱਜ ਫੇਰ ਮੈਨੂੰ ਨਹੀਂ ਪਤਾ ਸੀ ਇੱਦਾਂ ਆਉਣਾ ਪਏਗਾ। ਦੂਜੀ ਵਾਰ ਬਾਈ ਦੇ ਪਿੰਡ ਆਇਆ, ਪਰ ਰੋਂਦੇ ਆਏ ਆ ਬਾਈ।
ਹੂੰ
ਦੁੱਖ।
ਬਾਈ ਜੀ, ਦੇਖਿਆ ਦਸ ਮਿੰਟ ਵੀ ਨਹੀਂ ਅੰਦਰ ਬੈਠਿਆ, ਮਨ 'ਚ ਕੁਝ ਹੋ ਰਿਹਾ ਕਿ ਇਸ ਤਰ੍ਹਾਂ ਦੇ ਨਾਲ ਆਪਣੇ ਸਾਥੀ ਦਾ ਚਲੇ ਜਾਣਾ ਤੇ ਮਨ ਭਾਵੁਕ ਹੈ।
ਮੈਂ ਬੈਠਾ ਸੀ ਅੰਦਰ, ਜਦੋਂ ਉਹਨਾਂ ਦੀ ਫੋਟੋ ਦੇਖੀ ਆ ਮੈਂ ਰੋਣ ਲੱਗ ਗਿਆ ਸੀ। ਮੈਂ ਉੱਠ ਕੇ ਬਾਹਰ ਆ ਗਿਆ।
ਅੱਖਾਂ ਨਮ ਹੋ ਗਈਆਂ।
ਫਿਰ ਆਪਾਂ ਜੋੜਿਆਂ ਦੀ ਸੇਵਾ ਕਰ ਰਹੇ ਹਾਂ ਤੇ ਮੈਂ ਕਿਹਾ ਜਲਦੀ ਸੇਵਾ ਕਰ ਲੈਂਦੇ ਹਾਂ ਜਿੰਨੀ ਹੋ ਸਕਦੀ ਹੈ।
ਹੂੰ।
ਤੁਹਾਨੂੰ ਦੱਸ ਦਈਏ ਕਿ ਸਤਾਈ ਸਤੰਬਰ ਨੂੰ ਰਾਜਵੀਰ ਜਵੰਦਾ ਹਿਮਾਚਲ ਜਾਂਦੇ ਸਮੇਂ ਹਾਦਸੇ ਦਾ ਸ਼ਿਕਾਰ ਹੋਏ ਸਨ। ਸੜਕ ਤੇ ਲੜ ਰਹੇ ਅਵਾਰਾ ਪਸ਼ੂਆਂ ਕਾਰਨ ਰਾਜਵੀਰ ਜਵੰਦਾ ਨਾਲ ਹਾਦਸਾ ਵਾਪਰਿਆ ਸੀ। ਹਾਦਸੇ 'ਚ ਉਹਨਾਂ ਦੀ ਗਰਦਨ ਅਤੇ ਦਿਮਾਗ ਤੇ ਰੀੜ੍ਹ ਦੀ ਹੱਡੀ 'ਚ ਸੱਟਾਂ ਲੱਗੀਆਂ ਸਨ, ਜਿਸ ਕਾਰਨ ਉਹ ਬੇਹੋਸ਼ ਹੋ ਗਏ ਸਨ। ਉਹਨਾਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ। ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਗਿਆਰਾਂ ਦਿਨਾਂ ਤੱਕ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ, ਪਰ ਅੱਠ ਅਕਤੂਬਰ ਨੂੰ ਉਹ ਜ਼ਿੰਦਗੀ ਦੀ ਜੰਗ ਹਾਰ ਗਏ ਅਤੇ ਨੌਂ ਅਕਤੂਬਰ ਨੂੰ ਉਹਨਾਂ ਦੇ ਜੱਦੀ ਪਿੰਡ ਪੌਣਾ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਰਾਜਵੀਰ ਜਵੰਦਾ ਦੇ ਨਾਲ ਵਾਪਰੇ ਹਾਦਸੇ ਦਾ ਮਾਮਲਾ ਹੁਣ ਹਾਈ ਕੋਰਟ ਵੀ ਪਹੁੰਚ ਗਿਆ ਹੈ। ਵਕੀਲ ਨਵਕਿਰਨ ਦੇ ਵੱਲੋਂ ਸੜਕ ਤੇ ਘੁੰਮ ਰਹੇ ਅਵਾਰਾ ਪਸ਼ੂਆਂ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ ਗਿਆ ਹੈ। ਇਸ ਦੌਰਾਨ ਹੀ ਅੱਜ ਪੰਚਕੂਲਾ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਰਾਜਵੀਰ ਜਵੰਦਾ ਦੀ ਮੌਤ ਬਲੈਰੋ ਨਾਲ ਟੱਕਰ 'ਚ ਨਹੀਂ ਹੋਈ। ਪੁਲਿਸ ਦੇ ਅਨੁਸਾਰ ਘਟਨਾ ਵਾਲੀ ਥਾਂ ਦੇ ਉੱਤੇ ਕੋਈ ਵੀ ਬਲੈਰੋ ਮੌਜੂਦ ਨਹੀਂ ਸੀ। ਜਾਂਚ ਅਧਿਕਾਰੀ ਨੇ ਦੱਸਿਆ ਹੈ ਕਿ ਪੰਜੌਰ ਨੇੜੇ ਉਸ ਦਾ ਮੋਟਰਸਾਈਕਲ ਇੱਕ ਗਾਂ ਨਾਲ ਟਕਰਾ ਗਿਆ, ਜਿਸ ਕਾਰਨ ਉਹ ਡਿੱਗ ਪਿਆ। ਲੋਕਾਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ।